Laadli (ਭਾਗ 92)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਆਂਗਣਵਾੜੀ ਵਿੱਚ ਪ੍ਰੀਤੀ ਨੂੰ ਦਾਖਲ ਕਰਵਾ ਕੇ ਹੁਣ ਭੋਲੀ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਲਿਆਈ। ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕ ਕੇ ਅੱਧਾ ਪੌਣਾ ਘੰਟਾ ਬੈਠਣ ਮਗਰੋਂ ਭੋਲੀ ਤੁਰ ਪਈ ਤੇ ਗੁੱਡੀ ਨੂੰ ਕਹਿਣ ਲੱਗੀ, ਚਲੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਹੁਣ ਜਾਂਦੇ ਹੋਏ ਸਾਰੇ ਜਾਣੇ ਮੱਥਾ ਟੇਕਣ ਲੱਗੇ। ਤਜਿੰਦਰ ਵੀ ਵੇਖਣ ਲੱਗਾ ਭੋਰਾ ਭਰ ਇਹ ਕੀ ਕਰਦੀਆਂ ਨੇ, ਤਾਂ ਆਪ ਵੀ ਹੱਥ ਜੋੜ ਕੇ ਪੁੱਠਾ ਸਿੱਧਾ ਹੋ ਕੇ ਦੇਖੇ ਤੇ ਮੱਥਾ ਟੇਕੀ ਜਾਵੇ। ਫਿਰ ਗੁੱਡੀ ਨੇ ਉਹਨੂੰ ਸਹੀ ਤਰੀਕੇ ਨਾਲ ਉਹਦੇ ਹੱਥ ਜੁੜਵਾਏ ਤੇ ਮੱਥਾ ਟਿਕਵਾਇਆ। ਘਰ ਆ ਗਈਆਂ ਹੁਣ ਸੱਸ ਨੂੰਹ ਜਦੋਂ ਜਵਾਕਾਂ ਨੂੰ ਲੈ ਕੇ, ਫਿਰ ਰੋਟੀ ਪਾਣੀ ਖਾ ਪੀ ਕੇ ਆਰਾਮ ਕੀਤਾ ਤੇ ਸ਼ਾਮ ਨੂੰ ਭੋਲੀ ਕਹਿਣ ਲੱਗੀ, ਚੱਲ ਗੁੱਡੀ, ਆਪਾਂ ਇਹਨਾਂ ਨੂੰ ਕਿਸੇ ਪਾਰਕ ਵਿੱਚ ਲੈ ਚੱਲਦੇ ਹਾਂ, ਉੱਥੇ ਗੇੜਾ ਕਢਾ ਲਿਆਈਏ। ਘਰੋਂ ਜਾਣ ਹੀ ਲੱਗੀਆਂ ਸਨ ਕਿ ਗੁਰਭੇਜ ਤੇ ਸੁਰਜੀਤ ਹੋਰੀਂ ਆ ਗਏ। ਗੁੱਡੀ ਚਾਹ ਪਾਣੀ ਦਾ ਹੀਲਾ ਕਰਨ ਲੱਗੀ। ਸੁਰਜੀਤ ਪੁੱਛਣ ਲੱਗੀ ਕਿ ਫੋਨ ਕੀਤਾ ਸੀ ਸੁਰਿੰਦਰ ਹੋਰਾਂ ਨੂੰ? ਤਾਂ ਗੁੱਡੀ ਦੱਸਣ ਲੱਗੀ, ਹਾਂਜੀ ਮਾਮੀ, ਕੀਤਾ ਸੀ, ਕੱਲ੍ਹ ਗਏ ਸੀ ਫੋਨ ਕਰਨ, ਬਿੰਦਰੋ ਨਾਲ ਗੱਲ ਕੀਤੀ, ਮੈਂ ਸਾਰਿਆਂ ਦੀ ਰਾਜੀ ਖੁਸ਼ੀ ਵੀ ਦੱਸੀ, ਉਹਨੇ ਵੀ ਸਭ ਦੀ ਰਾਜੀ ਖੁਸ਼ੀ ਪੁੱਛੀ, ਦੋਵੇਂ ਠੀਕ ਨੇ। ਕਹਿੰਦੀ ਪਈ ਸੀ ਕਿ ਮੇਰੀ ਚਿੰਤਾ ਨਾ ਕਰੋ, ਮੈਂ ਜਲਦੀ ਆਊਂਗੀ, ਜਲਦੀ ਆਵਾਂਗੇ ਅਸੀਂ, ਗੇੜਾ ਮਾਰਾਂਗੇ ਅਸੀਂ। ਗੁਰਭੇਜ ਤੇ ਸੁਰਜੀਤ ਦੋਹਾਂ ਨੇ ਹੱਥ ਜੋੜੇ ਕਿ ਸ਼ੁਕਰ ਆ ਦਾਤਿਆ, ਦੋਵੇਂ ਠੀਕ ਨੇ। ਫਿਰ ਵਾਹਿਗੁਰੂ ਵਾਹਿਗੁਰੂ ਜੀ ਕਹਿਣ ਲੱਗੇ। ਸੁਰਜੀਤ ਬੋਲੀ, ਮੈਂ ਜਦੋਂ ਵੀ ਫੋਨ ਕਰਦੀ ਆਂ ਤਾਂ ਮੈਨੂੰ ਤਾਂ ਚੱਜ ਨਾਲ ਸੁਣਦਾ ਹੀ ਨਹੀਂ, ਮੈਂ ਤਾਂ ਹੈਂ ਹੀ ਕਰਦੀ ਰਹਿ ਜਾਂਦੀ ਆਂ। ਗੁਰਭੇਜ ਕਹਿਣ ਲੱਗਾ, ਹੋਰ ਕੀ, ਪਰ ਆਸਰਾ ਹੀ ਹੋ ਜਾਂਦਾ ਰਾਜੀ ਖੁਸ਼ੀ ਸੁਣ ਕੇ ਦੱਸ ਕੇ। ਹੁਣ ਚਾਹ ਪਾਣੀ ਪੀਣ ਮਗਰੋਂ ਭੋਲੀ ਹੋਰਾਂ ਦੇ ਨਾਲ ਹੀ ਗੁਰਭੇਜ ਤੇ ਸੁਰਜੀਤ ਵੀ ਪਾਰਕ ਵੱਲ ਚਲੇ ਗਏ। ਉੱਥੇ ਜਾ ਕੇ ਪ੍ਰੀਤੀ ਪੀਂਘਾਂ ਝੂਟਣ ਲੱਗੀ ਤੇ ਗੁਰਭੇਜ ਪ੍ਰੀਤੀ ਕੋਲ ਚਲਾ ਗਿਆ। ਬਾਕੀ ਸਾਰੇ ਹੇਠਾਂ ਘਾਹ ਜਿਹੇ ਤੇ ਬੈਠ ਗਏ ਤੇ ਤਜਿੰਦਰ ਘਾਹ ਵਿੱਚ ਲੋਟ-ਪੋਟ ਹੋਣ ਲੱਗਾ। ਉਹਨੂੰ ਤਾਂ ਬਾਹਲਾ ਹੀ ਮਜ਼ਾ ਆ ਰਿਹਾ ਸੀ ਇੱਥੇ ਆ ਕੇ। ਸਾਰੇ ਤਜਿੰਦਰ ਨੂੰ ਵੇਖ-ਵੇਖ ਖੁਸ਼ ਹੋਈ ਜਾਣ। ਫਿਰ ਸੁਰਜੀਤ ਭੋਲੀ ਨੂੰ ਕਹਿਣ ਲੱਗੀ, ਭੈਣ, ਬਿੱਟੂ ਨੂੰ ਕਿਹੋ ਕਿਸੇ ਦਿਨ ਛੁੱਟੀ ਵਾਲੇ ਦਿਨ ਗੁੱਡੀ ਤੇ ਜਵਾਕਾਂ ਨੂੰ ਝੀਲ ਤੇ ਹੀ ਲੈ ਜਾਵੇ। ਕਿੰਨਾ ਕੁਛ ਆ ਚੰਡੀਗੜ੍ਹ 'ਚ, ਉਹ ਤਾਂ ਜਦੋਂ ਦੀ ਗੁੱਡੀ ਆਈ ਆ, ਇਹਨੇ ਤਾਂ ਕੁਛ ਵੀ ਵੇਖਿਆ ਹੀ ਨਹੀਂ। ਹਾਂ ਹਾਂ, ਮੈਂ ਤਾਂ ਆਪ ਸੋਚਦੀ ਸੀ ਬਿੱਟੂ ਨੂੰ ਆਖਾਂਗੇ, ਪਰ ਅੱਜ ਕੱਲ੍ਹ ਜਲਦੀ ਨਿਕਲ ਜਾਂਦਾ ਕੰਮ ਲਈ। ਅਸੀਂ ਅੱਜ ਪ੍ਰੀਤੀ ਲਈ ਆਂਗਣਵਾੜੀ 'ਚ ਵੀ ਪਤਾ ਕਰਕੇ ਆਈ ਹਾਂ, ਅਗਲੇ ਸਾਲ ਆ ਵੀ ਜਾਣ ਲੱਗ ਜੂ। ਤਜਿੰਦਰ ਵੱਲ ਹੱਥ ਜਿਹਾ ਕਰਕੇ ਭੋਲੀ ਕਹਿਣ ਲੱਗੀ। ਤਾਂ ਗੁੱਡੀ ਕਹਿਣ ਲੱਗੀ, ਮਾਮੀ ਜੀ, ਇਹ ਤਾਂ ਅੱਜ ਵੀ ਬੈਠਣ ਨੂੰ ਤਿਆਰ ਸੀ, ਬਾਹਲਾ ਖੁਸ਼ ਸੀ। ਗੁਰਭੇਜ ਵੀ ਗੱਲਾਂ ਸੁਣ ਰਿਹਾ ਸੀ ਤੇ ਬੋਲਿਆ, ਇਹਨੇ ਬਾਹਲਾ ਪੜ੍ਹਨਾ ਵਾ ਗੁੱਡੀ, ਇਹ ਗੱਲ ਮੇਰੇ ਤੋਂ ਕੋਰੇ ਕਾਗਜ਼ ਤੇ ਲਿਖਵਾ ਲੈ, ਮੈਥੋਂ ਇਹਦਾ ਭੋਰਾ ਭਰ ਦਾ ਦਿਮਾਗ ਬਾਹਲਾ ਤੇਜ਼ ਆ। ਐਵੇਂ ਹੀ ਇਹਦਾ ਨਾਮ ਤਜਿੰਦਰ ਨਹੀਂ, ਆਪਣੇ ਦਾਦੇ ਵਾਂਗ ਪੂਰੀ ਤਰ੍ਹਾਂ ਇਹ ਬਾਹਲਾ ਬਾਹਲਾ ਹੀ ਪੂਰੀ ਤਰ੍ਹਾਂ ਤੇਜ਼ ਆ। ਭੋਲੀ ਨੂੰ ਤਾਂ ਬਾਹਲੀ ਖੁਸ਼ੀ ਹੋਈ ਵੀਰ ਦੀਆਂ ਗੱਲਾਂ ਸੁਣ ਕੇ ਤੇ ਤਜਿੰਦਰ ਹੋਰ ਮਸਤੀਆਂ ਕਰ ਕਰਕੇ ਵਿਖਾਵੇ।
ਹੁਣ ਕਾਫ਼ੀ ਸਮਾਂ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਤੇ ਵਾਪਸੀ ਵੇਲੇ ਗੁਰਭੇਜ ਹੁਰੀਂ ਆਪਣੇ ਘਰ ਤੇ ਗੁੱਡੀ, ਭੋਲੀ ਹੁਣੀ ਜਵਾਕਾਂ ਨੂੰ ਲੈ ਕੇ ਆਪਣੇ ਘਰ ਆ ਗਏ। ਰਾਤ ਦੀ ਰੋਟੀ ਦਾ ਹਿੱਲਾ ਕਰਕੇ ਹੀ ਹਟੀਆਂ ਸਨ ਕਿ ਬਿੱਟੂ ਦੀ ਆਵਾਜ਼ ਆਈ ਬਾਹਰੋਂ, ਮੰਮੀ, ਮੰਮੀ, ਬੂਹਾ ਖੋਲ੍ਹਿਓ। ਤਾਂ ਭੋਲੀ ਕਹਿਣ ਲੱਗੀ, ਜਾ ਗੁੱਡੀ, ਬੂਹਾ ਖੋਲ੍ਹ ਜਾ ਕੇ। ਭੋਲੀ ਤਜਿੰਦਰ ਨੂੰ ਚੁੱਕੀ ਬੈਠੀ ਸੀ ਤਾਂ ਗੁੱਡੀ ਗਈ ਤੇ ਵੇਖਿਆ ਬਿੱਟੂ ਰਿਕਸ਼ੇ ਜਿਹੇ ਤੇ ਕੋਈ ਡੱਬਾ ਜਿਹਾ ਚੁੱਕ ਕੇ ਲੈ ਕੇ ਆਇਆ ਸੀ, ਵੱਡਾ ਸਾਰਾ। ਖੌਰੇ ਕੀ ਸੀ ਵਿੱਚ, ਗੁੱਡੀ ਹੈਰਾਨ ਜਿਹੀ ਹੋ ਕੇ ਵੇਖੀ ਜਾਏ। ਬਿੱਟੂ ਕਹਿਣ ਲੱਗਾ, ਕੀ ਵੇਖਦੀ ਐਂ? ਦੱਸਦਾ ਦੱਸਦਾ, ਰੁਕ ਜਾ ਜਰਾ। ਰਿਕਸ਼ੇ ਵਾਲੇ ਨੂੰ ਪੈਸੇ ਦੇ ਕੇ ਅੰਦਰ ਨੂੰ ਆਇਆ ਤੇ ਭੋਲੀ ਤਜਿੰਦਰ ਨੂੰ ਲੈ ਕੇ ਬਾਹਰ ਆਈ ਤੇ ਵੇਖਣ ਲੱਗੀ, ਕੀ ਲਿਆਇਆ, ਕਾਹਦਾ ਰੌਲਾ ਪਾਈ ਜਾਂਦਾ ਇਹ? ਬਿੱਟੂ ਡੱਬਾ ਚੁੱਕ ਕੇ ਅੰਦਰ ਲੈ ਕੇ ਆਇਆ, ਮੇਜ਼ ਤੇ ਸਜਾ ਦਿੱਤਾ। ਮਾਂ ਨੂੰ ਪੁੱਛਣ ਲੱਗਾ, ਦੱਸ ਕੀ ਐ ਇਹਦੇ 'ਚ? ਤਾਂ ਮਾਂ ਕਹਿਣ ਲੱਗੀ, ਮੈਂ ਕੀ ਜਾਣਾਂ, ਤੈਨੂੰ ਪਤਾ ਹੋਣਾ। ਤਾਂ ਬਿੱਟੂ ਨੇ ਡੱਬੇ 'ਚੋਂ ਮੋਟਾ ਜਿਹਾ ਟੈਲੀਵਿਜ਼ਨ ਕੱਢਿਆ ਤਾਂ ਗੁੱਡੀ ਬੋਲੀ, ਇਹ ਤਾਂ ਟੈਲੀਵਿਜ਼ਨ ਵਰਗਾ ਵਾ, ਇਹ ਤਾਂ ਝਾਈ ਹੁਰਾਂ ਘਰੇ ਆ, ਪਰ ਨਿੱਕਾ ਜਿਹਾ ਉਹਨਾਂ ਘਰੇ, ਇਹਦੇ ਵਰਗਾ ਤਾਂ ਮੈਂ ਕਮਲ ਭੈਣ ਦੇ ਵੀ ਵੇਖਿਆ ਸੀ। ਭੋਲੀ ਕਹਿਣ ਲੱਗੀ, ਹਾਂ, ਤੇਰੇ ਮਾਮੇ ਗੁਰਭੇਜ ਵੱਲ ਵੀ ਆ, ਖਰਾਬ ਹੋ ਗਿਆ ਸੀ, ਸਟੋਰ 'ਚ ਧਰਿਆ ਪਿਆ। ਦੋਹੇ ਨੂੰਹ ਸੱਸ ਉਹਦੇ ਘਰ ਆ, ਉਹਦੇ ਘਰ ਕਰਨ ਲੱਗੀਆਂ ਤਾਂ ਬਿੱਟੂ ਦੋਹਾਂ ਵੱਲ ਵੇਖੀ ਜਾਏ। ਫਿਰ ਬਿੱਟੂ ਬੋਲਿਆ, ਉਹਦੇ ਇਹਦੇ ਹੁਣ ਆਪਣੇ ਵੀ ਆ, ਸਿਕੰਦਰ ਸਿਆਂ ਦੇ ਘਰੇ ਤਾਂ ਰੰਗਾਂ ਵਾਲਾ ਆ, ਰੰਗੀਨ ਟੀਵੀ, ਮੈਂ ਹਾਲੇ ਕਾਲਾ ਚਿੱਟਾ ਲਿਆਇਆ, ਹੌਲੀ ਹੌਲੀ ਰੰਗਾਂ ਵਾਲਾ ਰੰਗੀਨ ਵੀ ਲੈ ਲਵਾਂਗੇ ਆਪਾਂ। ਗੁੱਡੀ ਗੌਰ ਨਾਲ ਵੇਖੀ ਜਾਵੇ ਤੇ ਬੋਲੀ, ਹਾਏ, ਆਹ ਕਿਵੇਂ ਚੱਲਦਾ, ਕਿਵੇਂ ਕਿਵੇਂ ਹੁੰਦਾ ਇਹ, ਦੱਸੀਂ ਮੈਨੂੰ। ਤਾਂ ਬਿੱਟੂ ਬੋਲਿਆ, ਖੜ੍ਹ ਜਾ, ਖੜ੍ਹ ਜਾ, ਦੱਸ ਦਿੰਨਾ, ਇੰਨੀ ਜਲਦੀ ਨਹੀਂ, ਹਾਲੇ ਅੰਟੀਨਾ ਲਗਾਉਣਾ, ਉਹ ਵੀ ਮਹਿੰਗਾ ਆਉਣਾ, ਫਿਰ ਤਾਰਾਂ ਪੈਣੀਆਂ, ਫਿਰ ਮੈਂ ਇੱਥੇ ਸੁੱਚਾਂ ਲਾਉਣੀਆਂ ਤਾਰਾਂ 'ਤੇ ਜਾ ਕੇ, ਫਿਰ ਕਿਤੇ ਜਾ ਕੇ ਇਹਨੇ ਚੱਲਣਾ, ਫਿਰ ਆਪਾਂ ਇਹਦੇ 'ਤੇ ਰਮਾਇਣ ਦੇਖਿਆ ਕਰਾਂਗੇ, ਮੈਂ ਸਿਕੰਦਰ ਸਿਉਂ ਨੂੰ ਦੇਖਦਾ ਹੁੰਨਾ, ਉਹ ਵੇਖਦਾ ਹੁੰਦਾ ਵਾ। ਗੁੱਡੀ ਬਾਹਲੀ ਖੁਸ਼ ਹੋਈ ਤੇ ਬੋਲੀ, ਹੋਰ ਕੀ ਆਉਂਦਾ ਵਾ? ਬਿੱਟੂ ਬੋਲਿਆ, ਜਦੋਂ ਚੱਲ ਪਊ ਵੇਖ ਲਿਆ ਕਰੀਂ, ਬਾਹਲਾ ਕੁਛ ਆਉਂਦਾ ਇਹਦੇ 'ਚ, ਖਬਰਾਂ, ਮੇਰਾ ਪਿੰਡ ਮੇਰੇ ਖੇਤ, ਪੰਜਾਬੀ ਗਾਣੇ, ਬਾਹਲਾ ਕੁਛ। ਫਿਰ ਬਿੱਟੂ ਹੱਥ ਧੋ ਕੇ ਆਇਆ ਤੇ ਬੋਲਿਆ, ਚੱਲ ਰੋਟੀ ਲਿਆ ਮੇਰੇ ਲਈ। ਪਰ ਗੁੱਡੀ ਤਾਂ ਟੈਲੀਵਿਜ਼ਨ ਨੂੰ ਹੀ ਵੇਖੀ ਜਾਏ। ਫਿਰ ਰੋਟੀ ਲਿਆਈ ਤੇ ਰੋਟੀ ਖਾਂਦੇ ਸਮੇਂ ਮਾਂ ਦੱਸਣ ਲੱਗੀ, ਅੱਜ ਪ੍ਰੀਤੀ ਲਈ ਆਂਗਣਵਾੜੀ 'ਚ ਵੇਖ ਕੇ ਆਈ ਹਾਂ, ਪਤਾ ਕਰਕੇ ਆਈ ਹਾਂ, ਹੁਣ ਕੱਲ੍ਹ ਤੋਂ ਪ੍ਰੀਤੀ ਜਾਇਆ ਕਰੂ ਸਕੂਲ। ਤਾਂ ਬਿੱਟੂ ਮਾਂ ਤੇ ਗੁੱਡੀ ਵੱਲ ਵੇਖਣ ਲੱਗਾ ਤੇ ਬੋਲਿਆ, ਤੁਸੀਂ ਇਹਨੂੰ ਜਿੱਥੇ ਮਰਜ਼ੀ ਲਗਾਓ, ਆਂਗਣਵਾੜੀ 'ਚ ਚਾਹੇ ਜਿੱਥੇ ਮਰਜ਼ੀ, ਪਰ ਮੈਂ ਇਹਦਾ ਖਰਚਾ ਨਹੀਂ ਚੁੱਕਣਾ। ਮੈਂ ਆਪਣੇ ਮੁੰਡੇ ਨੂੰ ਵਧੀਆ ਪੜ੍ਹਾਉਣਾ ਬਸ। ਉਹਦੇ ਪਿਓ ਨੂੰ ਕਹੋ ਉਹ ਆਪਣੀ ਧੀ ਨੂੰ ਆਪ ਪੜ੍ਹਾਵੇ, ਮੇਰੇ ਤੋਂ ਨਹੀਂ ਇਹ ਪੜ੍ਹਾਈ ਜਾਣੀ। ਮਾਂ ਕਹਿਣ ਲੱਗੀ, ਤੇਥੋਂ ਮੈਂ ਪੈਸੇ ਨਹੀਂ ਮੰਗੇ, ਅਸੀਂ ਆਪ ਦੇਖ ਲਵਾਂਗੀਆਂ, ਤੂੰ ਫਿਕਰ ਨਾ ਕਰ। ਪਰ ਬਿੱਟੂ ਰੋਟੀ ਖਾ ਕੇ ਬੁੜਬੁੜ ਕਰਦਾ ਆਪਣੇ ਕਮਰੇ ਵੱਲ ਚਲਾ ਗਿਆ।
ਬਿੱਟੂ ਜਦੋਂ ਬੁੜਬੁੜ ਕਰਦਾ ਆਪਣੇ ਕਮਰੇ ਵਿੱਚ ਚਲਾ ਗਿਆ ਤਾਂ ਗੁੱਡੀ ਨੂੰ ਬਿੱਟੂ ਦੀਆਂ ਗੱਲਾਂ ਦਾ ਬੜਾ ਧੱਕਾ ਲੱਗਾ। ਹੁਣ ਬਿੱਟੂ ਦਾ ਲਿਆਂਦਾ ਹੋਇਆ ਟੈਲੀਵਿਜ਼ਨ ਵੀ ਗੁੱਡੀ ਨੂੰ ਵਿਉ ਵਰਗਾ ਲੱਗਣ ਲੱਗਾ। ਧੱਕੇ ਨਾਲ ਰੋਟੀ ਖਾਧੀ ਗੁੱਡੀ ਨੇ। ਮਗਰੋਂ ਦੋਹੋਂ ਜਵਾਕਾਂ ਨੂੰ ਸਵਾ ਦਿੱਤਾ। ਪ੍ਰੀਤੀ ਦੇ ਸਿਰ ਤੇ ਹੱਥ ਫੇਰਨ ਲੱਗੀ ਗੁੱਡੀ ਤੇ ਮਨ ਹੀ ਮਨ ਸੋਚਣ ਲੱਗੀ ਕਿ ਖੌਰੇ ਕੀ ਲਿਖਿਆ ਮੇਰੀ ਲਾਡਲੀ ਧੀ ਦੀ ਕਿਸਮਤ ਵਿੱਚ। ਭੋਲੀ ਗੁੱਡੀ ਕੰਨੀ ਵੇਖਣ ਲੱਗੀ ਤੇ ਬੋਲੀ, ਮੱਲ, ਉਹਦੀਆਂ ਗੱਲਾਂ ਨੂੰ ਦਿਲ ਤੇ ਨਾ ਲਿਆ ਕਰ, ਗੁੱਸਾ ਨਾ ਕਰਿਆ ਕਰ ਉਹਦੀ ਗੱਲ ਦਾ। ਮੈਂ ਬੈਠੀ ਆ ਨਾ ਪ੍ਰੀਤੀ ਲਈ, ਜਦੋਂ ਤੱਕ ਮੈਂ ਹਾਂ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਮੈਂ ਹੈਗੀ ਆ, ਠੀਕ ਆ, ਇਹਦੇ ਲਈ ਮੈਂ ਬੈਠੀ ਆ। ਉਹ ਤਾਂ ਕਮਲਾ, ਇਹਨੂੰ ਕੀ ਪਤਾ ਵਾ। ਗੁੱਡੀ ਦੀਆਂ ਅੱਖਾਂ ਭਰ ਆਈਆਂ ਤੇ ਕਹਿਣ ਲੱਗੀ, ਮਾਏ ਤੂੰ ਤੇਜਿੰਦਰ ਵਾਲੇ ਪਾਸੇ ਆ ਜਾ, ਮੈਂ ਪ੍ਰੀਤੀ ਕੰਨੀ ਹੋ ਕੇ ਸੋ ਜਾਵਾਂ ਅੱਜ। ਸੱਸ ਤੇਜਿੰਦਰ ਵੱਲ ਆ ਗਈ ਤੇ ਬੋਲੀ, ਇਹ ਤਾਂ ਬਾਹਲਾ ਕੱਬਾ, ਇਹਨੇ ਮੇਰੇ ਲੱਤਾਂ ਮਾਰਨੀਆਂ, ਦੇਖ ਕਿਵੇਂ ਪੱਸਰ ਕੇ ਸੁੱਤਾ ਹੋਇਆ, ਇਹਨੇ ਕਿਤੇ ਜਗ੍ਹਾ ਦੇਣੀ ਆ ਦਾਦੀ ਨੂੰ। ਗੁੱਡੀ ਹੱਸ ਪਈ ਤੇ ਤੇਜਿੰਦਰ ਨੂੰ ਥੋੜ੍ਹਾ ਉਰਾਂ ਨੂੰ ਕਰ ਲਿਆ ਤੇ ਪ੍ਰੀਤੀ ਨੂੰ ਵੀ, ਫਿਰ ਸੱਸ ਲਈ ਜਗ੍ਹਾ ਬਣਾ ਦਿੱਤੀ। ਸੱਸ ਤੇਜਿੰਦਰ ਦੇ ਹੱਥ ਰੱਖ ਕੇ ਤੇ ਗੁੱਡੀ ਪ੍ਰੀਤੀ ਤੇ ਹੱਥ ਰੱਖ ਕੇ ਪੋਲਾ-ਪੋਲਾ ਸਹਿਲਾਉਣ ਲੱਗੀਆਂ। ਗੱਲਾਂ ਬਾਤਾਂ ਕਰਦੀਆਂ ਹੋਈਆਂ ਹੁਣ ਦੋਵੇਂ ਜਾਣੀਆਂ ਸੌਂ ਗਈਆਂ। ਅਗਲੇ ਦਿਨ ਤੋਂ ਪ੍ਰੀਤੀ ਆਂਗਣਵਾੜੀ ਜਾਣ ਲੱਗੀ। ਸ਼ੁਰੂ-ਸ਼ੁਰੂ 'ਚ ਨੌ ਸੱਸ ਦੋਹੇਂ ਛੱਡਣ ਜਾਂਦੀਆਂ ਤੇ ਲੈਣ ਵੀ ਜਾਂਦੀਆਂ। ਮਗਰੋਂ ਭੋਲੀ ਆਪ ਹੀ ਛੱਡ ਆਉਂਦੀ ਤੇ ਲੈ ਵੀ ਆਉਂਦੀ। ਬਿੱਟੂ ਨੇ ਵੀ ਇੱਕ ਦੋ ਦਿਨਾਂ ਮਗਰੋਂ ਟੈਲੀਵਿਜ਼ਨ ਚਾਲੂ ਕਰ ਦਿੱਤਾ, ਐਂਟੀਨਾ ਜਿਹਾ ਸੈੱਟ ਕਰ ਦਿੱਤਾ, ਤਾਰਾਂ ਵੀ ਲਾ ਦਿੱਤੀਆਂ। ਨੌ ਸੱਸ ਬੈਠ ਕੇ ਹੁਣ ਟੀਵੀ ਦੇਖਣ ਲੱਗੀਆਂ, ਖਬਰਾਂ ਵੇਖਣ ਲੱਗੀਆਂ, ਕਦੇ ਕੁਝ ਕਦੇ ਕੁਝ। ਦੋਵੇਂ ਜਾਣੀਆਂ ਬਹੁਤ ਖੁਸ਼ ਹੁੰਦੀਆਂ ਦੇਖ ਕੇ। ਕਦੇ-ਕਦੇ ਟੀਵੀ 'ਚ ਚਲਦੇ-ਚਲਦੇ ਤੇ ਦਾਣੇ ਜਿਹੇ ਆ ਜਾਂਦੇ ਤੇ ਦੋਹਾਂ ਨੂੰ ਲੱਗਦਾ ਕਿ ਟੈਲੀਵਿਜ਼ਨ ਖਰਾਬ ਹੋ ਗਿਆ, ਕੁਝ ਆਉਂਦਾ ਹੀ ਨਹੀਂ। ਤਾਂ ਬਿੱਟੂ ਕਹਿੰਦਾ ਮੌਸਮ ਖਰਾਬ ਹੋਣ ਕਰਕੇ ਹੁੰਦਾ ਏਦਾਂ। ਫਿਰ ਸਮਝਾ ਕੇ ਜਾਂਦਾ ਕਿ ਐਵੇਂ ਕਰ ਲਿਆ ਕਰੋ, ਪੌੜੀਆਂ ਚੜ੍ਹ ਕੇ ਘੁਮਾ ਕੇ ਦੇਖ ਲਿਆ ਕਰੋ। ਪਰ ਬਿੱਟੂ ਦੇ ਮਗਰੋਂ ਭੋਲੀ ਕਹਿੰਦੀ, ਹੁਣ ਅਸੀਂ ਇਹੀ ਕਰਦੀਆਂ ਰਹਾਂਗੀਆਂ ਆ, ਜਦੋਂ ਤੇਜਿੰਦਰ ਤੇ ਪ੍ਰੀਤੀ ਵੱਡੇ ਹੋ ਜਾਣਗੇ ਇਹ ਆਪ ਹੀ ਘੁਮਾ ਕੇ ਦੇਖ ਲਿਆ ਕਰਨਗੇ, ਛੱਡ ਨੀ ਗੁੱਡੀਏ, ਕੁਛ ਹੋਰ ਹੀ ਕਰ ਲਈਏ ਆਪਾਂ। ਪ੍ਰੀਤੀ ਆਂਗਣਵਾੜੀ ਤੋਂ ਕਈ ਕੁਝ ਖਾਣ ਲਈ ਘਰੇ ਲੈ ਕੇ ਆਉਂਦੀ। ਨੱਚਦੀ ਟੱਪਦੀ ਫਿਰਦੀ, ਕਈ ਕਵਿਤਾਵਾਂ ਬੋਲਦੀ ਰਹਿੰਦੀ। ਦਾਦੀ ਤੇ ਮਾਂ ਉਹਦੇ ਮੂੰਹ ਕੰਨੀ ਵੇਖਦੀਆਂ ਰਹਿੰਦੀਆਂ। ਕਰਦੇ ਕਰਦੇ ਹੁਣ ਸਮਾਂ ਨਿਕਲਿਆ ਤੇ ਸਾਉਣ ਮਹੀਨਾ ਆ ਗਿਆ। ਭੋਲੀ ਗੁੱਡੀ ਨੂੰ ਪੁੱਛਣ ਲੱਗੀ, ਧੀਏ ਮਨ ਕਰਦਾ ਪੇਕੀ ਜਾਣ ਨੂੰ? ਤਾਂ ਗੁੱਡੀ ਬੋਲੀ, ਮਾਏ ਕੋਈ ਨਹੀਂ, ਰਹਿਣ ਦਿੰਨੀ ਆ। ਪਰ ਭੋਲੀ ਕਹਿਣ ਲੱਗੀ, ਕੋਈ ਨਹੀਂ, ਜਾ ਆ, ਰਹਿ ਆਈ। ਇਸ ਵਾਰ ਮੈਂ ਬਿੱਟੂ ਨੂੰ ਕਹਿੰਦੀ ਆ ਤੈਨੂੰ ਛੱਡ ਆਊ, ਪ੍ਰੀਤੀ ਮੇਰੇ ਕੋਲ ਰਹਿ ਰਹੂ, ਤੂੰ ਤੇਜਿੰਦਰ ਨੂੰ ਲੈ ਕੇ ਚਲੀ ਜਾਈਂ। ਤਾਂ ਗੁੱਡੀ ਬੋਲੀ, ਮਾਏ ਪ੍ਰੀਤੀ ਦਾ ਮਨ ਨਹੀਂ ਲੱਗਣਾ, ਦੇਖ ਤੇਜਿੰਦਰ ਨੂੰ ਤੇ ਪ੍ਰੀਤੀ ਨੂੰ ਕਿਵੇਂ ਹੇਲ-ਮੇਲ ਹੋਏ ਪਏ ਨੇ, ਮੈਂ ਦੋਹਾਂ ਨੂੰ ਹੀ ਲੈ ਕੇ ਜਾਵਾਂਗੀ ਨਾਨਕੇ। ਪਰ ਗੁੱਡੀ, ਦੋਹੇਂ ਸੰਭਾਲਣੇ ਔਖੇ ਹੋ ਜਾਣੇ ਨੇ, ਸੱਸ ਨੇ ਚਿੰਤਾ ਜਤਾਉਂਦੇ ਹੋਏ ਕਿਹਾ। ਨਹੀਂ ਨਹੀਂ ਮਾਏ, ਹੁਣ ਤਾਂ ਪ੍ਰੀਤੀ ਸੁੱਖ ਨਾਲ ਵੱਡੀ ਹੋ ਗਈ, ਥੋੜ੍ਹੀ ਸਮਝਦਾਰ ਵੀ ਆ, ਹੁਣ ਤੰਗ ਵੀ ਨਹੀਂ ਕਰਦੀ। ਕੋਈ ਨਹੀਂ ਮਾਏ, ਮੈਂ ਵੇਖ ਲੈਣਾ, ਗੁੱਡੀ ਨੇ ਕਿਹਾ। ਚੰਗਾ ਠੀਕ ਆ, ਮੈਂ ਬਿੱਟੂ ਨੂੰ ਕਹਿੰਦੀ ਆ ਤੈਨੂੰ ਤੇ ਜਵਾਕਾਂ ਨੂੰ ਛੱਡ ਆਊ, ਪੀਂਘਾਂ ਝੂਟ ਲਿਓ, ਉੱਥੇ ਨਿਆਣਿਆਂ ਨੂੰ ਤਾਂ ਬਾਹਲਾ ਚਾਅ ਚੜ੍ਹਨਾ, ਸੱਸ ਹੱਸਦੀ ਹੋਈ ਕਹਿਣ ਲੱਗੀ।
ਗੁੱਡੀ ਕਹਿਣ ਲੱਗੀ, ਹਾਂਜੀ ਮਾਏ, ਅਸੀਂ ਮੰਗਲ ਸਿਉਂ ਕੀ ਨਿੰਮ ਤੇ ਪੀਂਘਾਂ ਬੰਨ੍ਹ ਲੈਂਦੀਆਂ ਸੀ ਨਿੱਕੀਆਂ ਹੁੰਦੀਆਂ, ਗੱਲਾਂ ਬਾਤਾਂ ਕਰਦੀਆਂ, ਤੇ ਹੁਣ ਮੀਂਹ ਵੀ ਆ ਗਿਆ ਬਹੁਤ ਤੇਜ਼। ਪ੍ਰੀਤੀ ਆਪਣੀ ਤੋਤਲੀ ਆਵਾਜ਼ 'ਚ ਬੋਲਣ ਲੱਗੀ, ਰੱਬਾ ਰੱਬਾ ਮੀਂਹ ਵਸਾ, ਸਾਡੀ ਕੋਠੀ ਦਾਣੇ ਪਾ, ਰੱਬਾ ਰੱਬਾ ਮੀਂਹ ਵਸਾ। ਫਿਰ ਦਾਦੀ ਕਹਿਣ ਲੱਗੀ, ਏਦਾਂ ਨਹੀਂ ਪ੍ਰੀਤੀ, ਏਦਾਂ ਬੋਲੀਦਾ ਹੁੰਦਾ, ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜ਼ੋਰੋ ਜ਼ੋਰ। ਪ੍ਰੀਤੀ ਦਾਦੀ ਦੇ ਮਗਰ ਲੱਗ ਕੇ ਬੋਲਣ ਦੀ ਕੋਸ਼ਿਸ਼ ਕਰਨ ਲੱਗੀ। ਪੂਰਾ ਦਿਨ ਮੀਂਹ ਪੈ ਰਿਹਾ ਸੀ, ਸ਼ਾਮ ਨੂੰ ਜਾ ਕੇ ਕਿਤੇ ਰੁਕਿਆ। ਰਾਤ ਨੂੰ ਜਦੋਂ ਬਿੱਟੂ ਆਇਆ, ਰੋਟੀ ਪਾਣੀ ਖਾਣ ਮਗਰੋਂ ਮਾਂ ਨੇ ਕਿਹਾ, ਮੱਲ, ਗੁੱਡੀ ਤੇ ਜਵਾਕਾਂ ਨੂੰ ਪੇਕੇ ਛੱਡ ਕੇ ਆਉਣਾ, ਸਾਉਣ ਦਾ ਤਿਉਹਾਰ ਆ, ਤੀਆਂ ਤੇ ਰਹਿ ਆਊਗੀ। ਬਿੱਟੂ ਬੋਲਿਆ, ਤੇਜਿੰਦਰ ਵੀ ਜਾਊਗਾ ਨਾਲ? ਤਾਂ ਮਾਂ ਕਹਿਣ ਲੱਗੀ, ਹਾਂ, ਹੋਰ ਤੂੰ ਕੰਮ ਤੇ ਲੈ ਕੇ ਜਾਏਂਗਾ ਉਹਨੂੰ? ਬਿੱਟੂ ਕਹਿਣ ਲੱਗਾ, ਮੇਰਾ ਤਾਂ ਚਿੱਤ ਨਹੀਂ ਲੱਗਣਾ ਤੇਜਿੰਦਰ ਬਿਨਾਂ, ਮੈਂ ਸਵੇਰੇ ਵੇਖ ਕੇ ਜਾਣਾ ਹੁੰਦਾ ਉਹਨੂੰ। ਫਿਰ ਤੂੰ ਵੀ ਰਹਿ ਆਈਂ, ਮਾਂ ਨੇ ਅੱਗੋਂ ਕਿਹਾ। ਤਾਂ ਬਿੱਟੂ ਬੋਲਿਆ, ਨਾ ਨਾ, ਕੰਮ ਦਾ ਬਾਹਲਾ ਔਖਾ ਹੋ ਜਾਣਾ, ਹੁਣ ਤਾਂ ਸਗੋਂ ਮੈਂ ਟੂਰ ਫੜਨ ਬਾਰੇ ਸੋਚ ਵਿਚਾਰ ਕਰ ਰਿਹਾ। ਕਾਹਦੇ ਟੂਰ? ਮਾਂ ਨੇ ਹੈਰਾਨ ਹੋ ਕੇ ਪੁੱਛਿਆ। ਉਹ ਡੈਡੀ ਨੇ ਦੱਸਿਆ ਸੀ, ਉਹਨਾਂ ਦੇ ਪਹਾੜਾਂ ਵੱਲ ਉਹਨਾਂ ਨੇ ਕਿਸੇ ਨਾਲ ਗੱਲ ਕੀਤੀ ਸੀ ਗੱਡੀ ਲਈ। ਪਹਿਲਾਂ ਹੱਥ ਸਾਫ਼ ਕਰਨਾ, ਲੋਕੀ ਆਉਂਦੇ ਜਾਂਦੇ ਰਹਿੰਦੇ ਆ ਘੁੰਮਣ, ਅੱਗੇ ਪਹਾੜਾਂ ਕੰਨੀ। ਮੈਂ ਗਿਆ ਸੀ ਇੱਕ ਦਿਨ ਡੈਡੀ ਵੱਲ, ਉਹਨਾਂ ਨੇ ਕਰਾਈ ਸੀ ਗੱਲ ਕਿਸੇ ਬੰਦੇ ਨਾਲ, ਕਾਰਡ ਵੀ ਦਿੱਤਾ ਸੀ ਮੈਨੂੰ। ਬਿੱਟੂ ਕਹਿਣ ਲੱਗਾ। ਚੰਗਾ ਭਾਈ, ਤੂੰ ਹੀ ਜਾਣੇ ਜੋ ਤੂੰ ਕਰਨਾ ਚਾਹੁੰਦਾ, ਮਾਂ ਨੇ ਕਿਹਾ। ਪਰਸੋਂ ਛੱਡ ਆਵਾਂ ਇਹਨਾਂ ਨੂੰ? ਕੱਲ੍ਹ ਸਿਕੰਦਰ ਸਿਉਂ ਦੀ ਮੈਂ ਕਾਰ ਲੈ ਆਊਂਗਾ, ਨਾਲੇ ਇੱਕ ਦਿਨ ਦੀ ਛੁੱਟੀ ਵੀ ਦੱਸ ਆਊਂਗਾ। ਬਿੱਟੂ ਬੋਲਿਆ। ਦੇਖ ਲੈ ਪੁੱਤ, ਜਿਵੇਂ ਤੈਨੂੰ ਠੀਕ ਲੱਗੇ, ਮਾਂ ਨੇ ਅੱਗੋਂ ਕਿਹਾ। ਅਗਲੇ ਦਿਨ ਗੁੱਡੀ ਨੇ ਕੱਪੜੇ ਪਾ ਲਏ ਵੱਡੇ ਸਾਰੇ ਥੈਲੇ ਵਿੱਚ ਆਪਣੇ ਤੇ ਜਵਾਕਾਂ ਦੇ। ਸੱਸ ਗੁੱਡੀ ਤੇ ਪ੍ਰੀਤੀ ਲਈ ਚੂੜੀਆਂ ਵੀ ਦਵਾ ਲਿਆਈ, ਗੁੱਡੀ ਲਈ ਬਿੰਦੀ ਸੁਰਖੀ ਵੀ ਦਵਾ ਦਿੱਤੀ, ਖਾਣ ਪੀਣ ਦਾ ਪੂਰਾ ਸਮਾਨ ਵੀ ਲੈ ਕੇ ਦੇ ਦਿੱਤਾ ਪੇਕੇ ਜਾਣ ਲਈ। ਹੁਣ ਜਦੋਂ ਰਾਤ ਹੋਈ, ਬੱਦਲ ਜਿਹੇ ਛਾਏ ਹੋਏ ਸਨ ਅਸਮਾਨੀ। ਬਿੱਟੂ ਕਾਫੀ ਦੇਰ ਨਾਲ ਆਇਆ ਅੱਜ ਕਾਰ ਲੈ ਕੇ, ਤੇ ਆਉਂਦਾ ਹੀ ਗੁੱਡੀ ਨੂੰ ਕਹਿਣ ਲੱਗਾ, ਅੱਜ ਰੋਟੀ ਸਿਕੰਦਰ ਸਿਉਂ ਨੇ ਖਵਾ ਦਿੱਤੀ ਸੀ, ਸਵੇਰੇ ਤਿਆਰ ਹੋ ਜਾਇਓ ਟਾਈਮ ਤੇ, ਮੈਂ ਛੱਡ ਆਊਂਗਾ ਤੁਹਾਨੂੰ ਪੇਕੇ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।